ਖਤਰਨਾਕ ਤਾਂ ਜੀ ਇਹ ਬਹੁਤ ਆ। ਇਹ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਨੂੰ ਦਿਮਾਗ ਨੂੰ ਡੈੱਡ ਕਰਦੀ ਆ। ਬੰਦੇ ਬੰਦਾ ਅਨਕੌਂਸ਼ੀਅਸ ਹੋ ਜਾਂਦਾ, ਜੇ ਤੁਸੀਂ ਕਹਿ ਲਓਗੇ ਵੀ ਉਹ ਖੜਾ ਖੜਾ ਬੇਹੋਸ਼ ਹੋ ਜਾਊਗਾ। ਹਾਂ, ਤੇ ਜਾਨ ਵੀ ਜਾ ਸਕਦੀ ਇਹਦੇ ਨਾਲ।
ਭਾਜੀ, ਕੀ ਨਾਮ ਤੁਹਾਡਾ?
ਮੈਂ ਓਂਕਾਰ ਸਿੰਘ, ਸਬ ਫਾਇਰ ਅਫਸਰ ਬਟਾਲਾ ਜੀ।
ਸਰ, ਕੀ ਘਟਨਾ ਹੋਈ ਇੱਥੇ?
ਇੱਥੇ ਸਾਨੂੰ ਸਾਢੇ ਸੱਤ ਵਜੇ ਕੋਲ ਆਈ ਆ ਦਫ਼ਤਰ ਰਾਜਵੰਤ ਸਿੰਘ ਦੀ ਕਿ ਕਾਹਨੂੰਵਾਨ ਰੋਡ ਦੇ ਉੱਤੇ ਜਿਹੜੀ ਆਈਸ ਫੈਕਟਰੀ ਆ, ਉੱਥੇ ਅਮੋਨੀਆ ਗੈਸ ਲੀਕ ਹੋ ਗਈ ਆ। ਤੇ ਅਸੀਂ ਮੌਕੇ ਤੇ ਦੋ ਗੱਡੀਆਂ ਲੈ ਕੇ ਆ ਗਏ ਆ ਤੇ ਤੀਜੀ ਗੱਡੀ ਵੀ ਵੈਸੇ ਬੁਲਾ ਲਈ ਸੀ ਪਿੱਛੇ। ਤੇ ਜਦੋਂ ਅਸੀਂ ਆਈਸ ਫੈਕਟਰੀ ਆ ਕੇ ਦੇਖੀ ਆ ਤੇ ਉਹ ਠੀਕ ਸੀਗੀ, ਉੱਥੇ ਕੋਈ ਲੀਕੇਜ ਦੀ ਪ੍ਰੋਬਲਮ ਨਹੀਂ ਸੀਗੀ। ਤੇ ਇੱਥੇ ਆ ਕੇ ਪਤਾ ਕੀਤਾ ਤਾਂ ਸਾਹਮਣੇ ਇੱਕ ਕੋਲਡ store ਆ, ਜ਼ਿਮੀਂਦਾਰਾ ਕੋਲਡ store, ਤੇ ਉਹਨਾਂ ਦੇ ਅਮੋਨੀਆ ਗੈਸ ਲੀਕ ਹੋਈ ਸੀ। ਤੇ ਉਹਨਾਂ ਨੇ ਕਹਿ ਲਓ ਵੀ ਉਹਨਾਂ ਦੇ ਫੋਰਮੈਨ ਇੱਥੇ ਸੀ ਤੇ ਉਹਨਾਂ ਨੇ ਆਪ ਹੀ ਉਹਨੂੰ ਬੰਦ ਕਰ ਲਿਆ। ਤੇ ਕਹਿ ਲਓ ਵੀ ਇਹ ਬੜੀ ਵੱਡੀ ਘਟਨਾ ਹੋ ਸਕਦੀ ਸੀ, ਪਰ ਉਹਨਾਂ ਦੀ ਮੁਸਤੈਦੀ ਨਾਲ ਇਹ ਟਲ ਗਈ ਆ, ਉਹਨਾਂ ਨੇ ਲੀਕੇਜ ਨੂੰ ਬੰਦ ਕਰ ਲਿਆ।
ਸਰ, ਕਿੰਨੀ ਕੁ ਖਤਰਨਾਕ ਸੀ ਗੈਸ?
ਖਤਰਨਾਕ ਤਾਂ ਜੀ ਇਹ ਬਹੁਤ ਆ। ਇਹ ਸਭ ਤੋਂ ਪਹਿਲਾਂ ਬੰਦੇ ਦੇ ਦਿਮਾਗ ਨੂੰ ਦਿਮਾਗ ਨੂੰ ਡੈੱਡ ਕਰਦੀ ਆ। ਬੰਦੇ ਬੰਦਾ ਅਨਕੌਂਸ਼ੀਅਸ ਹੋ ਜਾਂਦਾ, ਜੇ ਤੁਸੀਂ ਕਹਿ ਲਓਗੇ ਵੀ ਉਹ ਖੜਾ ਖੜਾ ਬੇਹੋਸ਼ ਹੋ ਜਾਊਗਾ। ਹਾਂ, ਤੇ ਜਾਨ ਵੀ ਜਾ ਸਕਦੀ ਇਹਦੇ ਨਾਲ।
ਕਿਸੇ ਨੂੰ ਨੁਕਸਾਨ ਵੀ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ। ਇਹ ਆਲੂਆਂ ਦਾ ਕੋਲਡ store ਨਹੀਂ ਹੁੰਦੇ ਤਾਂ ਹੈ ਨਹੀਂ ਕਿ ਇਦਾਂ ਨਾ, ਇਹ ਪਹਿਲਾਂ ਦੇ ਬਣੇ ਆ। ਅਸੀਂ ਪੁੱਛਿਆ ਉਹਨਾਂ ਦੇ ਮੁਤਾਬਕ ਇਹ ਰਿਹਾਇਸ਼ੀ ਬਾਅਦ ਚ ਬਣਿਆ।
ਰਿਹਾਇਸ਼ੀ ਬਾਅਦ ਚ ਬਣਿਆ? ਕੋਈ ਐਨਓਸੀ ਦਾ ਕੁਝ ਹੁੰਦਾ ਇਹਨਾਂ
ਹਾਂ ਹਾਂ ਬਿਲਕੁਲ ਹੁੰਦਾ। ਐਨਓਸੀ ਹਲੇ ਮਾਲਕ ਨਹੀਂ ਮਿਲੇ ਸਾਨੂੰ, ਉਹਨਾਂ ਤੋਂ ਕਰਦੇ ਆ ਕਨਫਰਮ। ਹਾਂਜੀ।
ਦੇਖੋ, ਕੋਈ ਉਹਨਾਂ ਦਾ ਮਕੈਨੀਕਲ ਫਾਲਟ ਸੀਗਾ ਜਿਹੜਾ ਉਹਨਾਂ ਨੇ ਇਮੀਡੀਏਟਲੀ ਉੱਤੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ ਸੀ ਕਿ ਸਾਨੂੰ ਵੀ ਇਨਫੋਰਮੇਸ਼ਨ ਮਿਲਣ ਤੇ ਮੇਰੇ ਚੌਂਕੀ ਇੰਚਾਰਜ ਸਰਦਾਰ ਸੁਖਾਨ ਸਿੰਘ ਸਿੰਬਲ ਤੇ ਮੈਨੂੰ ਵੀ ਇਹਨਾਂ ਨੇ ਸੂਚਿਤ ਕੀਤਾ ਤੇ ਮੈਂ ਵੀ ਇਮੀਡੀਏਟਲੀ ਮੌਕੇ ਤੇ ਆਇਆ। ਬਾਕੀ ਅ, ਅ, ਠੀਕ ਠਾਕ ਆ, ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਨਹੀਂ ਹੈਗਾ, ਉਹਨਾਂ ਨੇ ਕਾਬੂ ਪਾ ਲਿਆ।
ਸਰ, ਕਾਹਦਾ store ਸੀ?
ਕੋਲਡ store ਆ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈ।
ਠੀਕ ਹੈ ਸਰ।